ਤੁਸੀਂ ਦੇਖਿਓ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਯਾਰਨੈਕਸ ਟੈਕਸ ਇੰਡੀਆ ਡਾਈਕੈਮ ਦੀ ਜਿਹੜੀ ਐਗਜ਼ੀਬਿਸ਼ਨ ਅੱਜ ਦੂਸਰਾ ਦਿਨ ਹੈ, ਕਿਤੇ ਆ ਕੇ ਨਾਰਥ ਭਾਰਤ ਦੀ ਸਭ ਤੋਂ ਵੱਡੀ ਐਗਜ਼ੀਬਿਸ਼ਨ ਦਾ ਇੱਕ ਖਾਸ ਕਰਕੇ ਹੌਜ਼ਰੀ ਇੰਡਸਟਰੀ ਤੇ ਟੈਕਸਟਾਈਲ ਇੰਡਸਟਰੀ ਇਸ ਨੂੰ ਮੁੱਖ ਮੰਨਦੇ ਹੋ ਕਿ ਕਾਫੀ ਜਿਹੜੇ ਬਾਇਰਸ ਹੈ ਉਹ ਕਾਫੀ ਅ, ਰਾ- ਦੇਸ਼ ਦੇ ਅਲੱਗ ਰਾਜਾਂ ਤੋਂ ਆਉਂਦੇ, ਤਾਂ ਇਸ ਐਗਜ਼ੀਬਿਸ਼ਨ ਨੂੰ ਸਭ ਤੋਂ ਵੱਡੀ ਐਗਜ਼ੀਬਿਸ਼ਨ ਮੰਨਿਆ ਜਾਂਦਾ। ਤਾਂ ਉਦੇ ਨਿਟ ਕਰਾਫਟ ਸਭ ਤੋਂ ਵੱਡਾ ਜਿਹੜਾ ਨਾਮ ਹੈ ਪੰਜਾਬ ਦੀ ਇੰਡਸਟਰੀ ਦੇ, ਖਾਸ ਕਰਕੇ ਵੂਲਨ ਦੇ ਵਿੱਚ ਔਰ ਖਾਸ ਕਰਕੇ ਫੈਬਰਿਕਸ ਦੇ ਵਿੱਚ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ Baldev Singh ਜੀ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਸ ਤਰ੍ਹਾਂ ਦੇਖਦੇ ਹੋ? ਅਹ ਸਭ ਤੋਂ ਪਹਿਲਾਂ ਮੈਂ ਫੁੱਟਫਾਲ ਕਿੱਦਾਂ ਤੁਹਾਡਾ?
ਸਰ, ਅੱਜ ਸੈਕਿੰਡ ਡੇ ਬਹੁਤ ਅੱਛਾ ਫੁੱਟਫਾਲ ਹੈ ਜੀ ਔਰ ਸੈਟਰਡੇ ਸੰਡੇ ਦਾ ਲੁਧਿਆਣਾ ਬਹੁਤ ਅੱਛਾ ਹੈ ਐਂਡ ਸਪੈਸ਼ਲੀ ਇਹ ਟਾਈਮ we winter ਦਾ ਹੈ ਤੇ ਇਸ ਟਾਈਮ ਪਰਚੇਜ਼ਿੰਗ ਐਂਡ ਸੀਜ਼ਨ ਦਾ ਬੜਾ ਅੱਛਾ ਟਾਈਮ ਹੈ ਜੀ।
ਅਹ ਉਦੇ ਨਿਟ ਹਮੇਸ਼ਾ ਨਾਮ ਉਹਦੇ ਨਾਮ ਆਉਂਦਾ, ਤਾਂ ਅਹ ਲੋਕਾਂ ਦੇ ਦਿਮਾਗ ਜ਼ਿਹਨ 'ਚ ਗੱਲ ਬੈਠੀ ਹੈ, ਸਭ ਤੋਂ ਮੇਨਟੇਨ ਕੁਆਲਿਟੀ ਹੋਊਗੀ ਫੈਬਰਿਕਸ ਦੇ ਵਿੱਚ, ਚਾਹੇ ਉਹ ਕਿਸੇ ਵੀ ਪ੍ਰੋਡਕਟ ਲੈ ਕੇ। ਤਾਂ ਕਿਸ ਤਰ੍ਹਾਂ ਦੇ ਕਿੰਨੇ ਸਾਲ ਤੁਸੀਂ ਕੰਮ ਕਰ ਰਹੇ ਹੋ, ਕੀ ਖਾਸੀਅਤ ਕੀ ਔਰ ਕੀ ਕੀ ਆਈਟਮ ਆਪਾਂ ਬਣਾਉਂਦੇ
ਸਰ, ਕੁਆਲਿਟੀ ਹੈ ਤਾਂ ਸਰਵਾਈਵ ਹੈ, ਕੋਈ ਵੀ ਯੂਨਿਟ ਹੈ ਜਾਂ ਕੋਈ ਵੀ ਬ੍ਰਾਂਡ ਹੈ। ਤੇ ਸਾਨੂੰ ਸਰ ਔਸਟਰ ਗਰੁੱਪ ਨੂੰ more than forty years, forty five years ਹੋ ਗਏ ਔਰ ਜਿਹੜਾ ਇਹ ਅਸੀਂ ਅੰਡਰ Udey Craft ਹੈ, ਇੱਥੇ ਅਸੀਂ ਵਿੰਟਰ ਫੈਬਰਿਕਸ ਬਣਾਉਂਦੇ ਹਾਂ, ਜਿਹਦੇ 'ਚ ਐਂਟੀਪਿਲ, ਸ਼ੇਰਪਾ, ਇਹਨਾਂ ਦੇ ਹੋਰ ਬੜੇ ਕੱਪੜੇ ਆ ਸਰ, ਜੋ ਸੈਮੀ ਵਿੰਟਰ ਐਂਡ ਵਿੰਟਰ ਬਹੁਤ ਯੂਜ਼ ਹੁੰਦੇ ਆ। ਐਂਡ ਸਾਡੀ ਸਪੈਸ਼ਲਿਟੀ ਹੈ, ਜਿਵੇਂ ਤੁਸੀਂ ਕਿਹਾ ਕੁਆਲਿਟੀ, ਸੌਫਟਨੈਸ, ਇਹ ਸਾਡੇ ਕੱਪੜੇ ਬੇਬੀ ਗਾਰਮੈਂਟ, ਜਿਹੜੇ ਜੈਂਟਸ ਦੇ ਗਾਰਮੈਂਟ, ਗਰਲਿਸ਼ ਐਂਡ ਸਪੈਸ਼ਲੀ ਹੋਮ ਫਰਨਿਸ਼ਿੰਗ ਤੇ ਮਲਟੀ ਜਗ੍ਹਾ ਯੂਜ਼ ਹੁੰਦਾ ਜੀ ਕੱਪੜਾ ਇਹ। ਤੇ ਇਹ ਸਾਰਾ ਸਰ ਮੇਕ ਇਨ ਇੰਡੀਆ, ਕੋਸ਼ਿਸ਼ ਕਰਦੇ ਹਾਂ ਬੈਸਟ ਕੁਆਲਿਟੀ ਦੇਣ ਦੀ।
ਹਾਂ? ਬੈਸਟ ਕੁਆਲਿਟੀ ਦੀ ਗੱਲ ਕੀਤੀ ਹੈ। ਅਹ ਇੱਕ ਟ੍ਰੇਡਮਾਰਕ ਸੀ ਔਸਟਰ, ਔਸਟਰ ਨਿਟਵੇਅਰ ਨਾਂ ਤੇ ਤੁਸੀਂ ਸਟਾਰਟ ਕੀਤਾ ਲੁਧਿਆਣਾ, ਚਾਲੀ ਸਾਲ ਦੀ ਗੱਲ ਕੀਤੀ ਹੈ। ਜੁਆਇੰਟ ਫੈਮਿਲੀ ਸੀ, ਬੜੀ ਅਜਾ ਇੱਕ ਨਾਮ ਬ੍ਰਾਂਡ ਅੰਪਾਇਰ ਖੜਾ ਕਰਨਾ, ਬੜੀ ਮਿਹਨਤ ਕਰਨੀ ਹੈ ਜੁਆਇੰਟ ਫੈਮਿਲੀ ਦੇ। ਤਾਂ ਅੱਜ ਉਦੇ ਨਿਟ ਕਰਾਫਟ ਦੇ ਵੀ ਜਿਹੜੀ ਅਲੱਗ-ਅਲੱਗ ਫੈਬਰਿਕਸ ਦੇ ਵਿੱਚ ਤੁਸੀਂ ਇੱਕ ਅਹ, ਮੰਨਿਆ ਹੋਇਆ ਜਾਣਾ ਪਛਾਣਿਆ ਨਾਮ ਬਣ ਗਏ ਹੋ। ਇਹ ਕਿਸ ਤਰ੍ਹਾਂ ਦੇਖਦੇ ਹੋ ਵੀ ਕਿੰਨੀ ਕੁ ਮਿਹਨਤ ਕਰਨੀ ਪਈ ਇਸ ਇੰਡਸਟਰੀ ਜਾ ਕੇ, ਔਰ ਕਿਸ ਤਰ੍ਹਾਂ ਕੋਈ ਨਵੇਂ ਨਵੇਂ ਰੋਜ਼ ਹਰ ਹਫਤੇ ਬਾਅਦ ਡਿਜ਼ਾਈਨ ਬਦਲਦੇ, ਕਿੰਨੀ ਕੁ ਮਿਹਨਤ ਕਰਨੀ ਪੈ ਰਹੀ ਹੈ ਅੱਜ ਦੇ ਦੌਰ ਦੇ ਵਿੱਚ?
ਸਰ, ਫੈਸ਼ਨ ਦੀ ਇੰਡਸਟਰੀ 'ਚ ਡਿਜ਼ਾਈਨਿੰਗ ਜਾਂ ਨਵਾਂਪਨ, ਨਵੀਂ ਡਿਜ਼ਾਈਨਿੰਗ, ਨਵੇਂ ਯਾਰਨ, ਇਹ ਤਾਂ ਸਰ ਹਰ ਸਾਲ ਐਗਜ਼ਾਮ ਦੇਣਾ ਪੈਂਦਾ ਹੈ। ਤੇ ਔਰ ਪੋਲੀਸਟਰ ਸਰ ਬਹੁਤ ਕੁਝ ਚੇਂਜ ਹੋਇਆ। ਅਸੀਂ ਪੋਲੀਸਟਰ 'ਚ ਐਂਡ ਕਾਟਨ, ਪੀਸੀ ਜਾਂ ਵੁਲਨ 'ਚ ਸਾਡੇ ਮਲਟੀ ਆਰਟੀਕਲ ਬਣਦੇ ਆ ਔਰ ਅਸੀਂ ਆਰਟੀਕਲ ਵਾਈਜ਼ ਸਰ ਸਾਡਾ ਡਿਫਰੈਂਟ ਬ੍ਰਾਂਡ ਹੈ। ਤੇ ਨਵੀਂ ਪਨ ਤਾਂ ਸਰ ਹਰ ਦੇਖੋ ਯਾਰਨ ਵੀ ਨਵੇਂ ਨਵੇਂ ਆ ਰਹੇ ਆ, ਉਹਦੇ 'ਚ ਪ੍ਰੋਸੈਸਿੰਗ ਹੈ, ਡਾਈਸ ਕੈਮੀਕਲ ਬਹੁਤ ਅੱਛੇ ਆ ਗਏ। ਤੇ ਪੋਲੀਸਟਰ ਸਰ ਹੁਣ ਉਹ ਪੋਲੀਸਟਰ ਨਹੀਂ ਰਿਹਾ ਜੋ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸੀਗਾ। ਤੇ ਇਹ 'ਚ ਬਹੁਤ ਡਿਫਰੈਂਟ ਤਰ੍ਹਾਂ ਦੇ ਕੈਮੀਕਲ ਸੌਫਟਨੈਸ ਮੇਨਟੇਨ ਕਰਦੇ ਹਾਂ ਜੀ ਇਹਦੇ 'ਚ।
ਹਾਂ, ਕਿਸ ਤਰ੍ਹਾਂ ਹੁਣ ਅਸੀਂ ਕੰਪੀਟੀਸ਼ਨ ਕਿੱਦਾਂ ਮੰਨਦੇ ਹਾਂ? ਅਗਰ ਅ, ਸੂਰਤ ਦੀ ਗੱਲ ਕੀਤੀ ਜਾਂਦੀ ਹੈ ਜਾਂ ਅ, ਲੁਧਿਆਣਾ ਦੀ ਗੱਲ ਕੀਤੀ ਹੈ, ਯਾਰਨ ਦੇ ਵਿੱਚ ਪੋਲੀਸਟਰ ਦੀ ਗੱਲ ਕੀਤੀ, ਕਾਟਨ ਦੀ, ਕਿੰਨਾ ਡਿਫਰੈਂਸ ਆ ਗਿਆ, ਕਿੰਨਾ ਵੇਰੀਏਸ਼ਨ ਹੁਣ ਹੋ ਰਿਹਾ ਤਾਂ ਕਿ ਅ, ਥੋੜੀ ਇੰਡਸਟਰੀ ਲੁਧਿਆਣਾ ਦੀ ਥੋੜੀ ਡਾਊਨ ਜਾ ਰਹੀ ਕਿਸੇ ਲਈ?
ਸਰ, ਡਾਊਨ ਜਾਣ ਦਾ ਇੱਕੋ ਹੀ ਹੈ, ਕੁਆਲਿਟੀ। ਕੁਆਲਿਟੀ ਮੇਨਟੇਨ ਕਰਾਂਗੇ ਸਰ, ਜਿਹਦੇ ਕੋਲ ਕੁਆਲਿਟੀ ਹੈ ਉਹਦਾ ਬ੍ਰਾਂਡ ਕਦੇ ਡਾਊਨ ਨਹੀਂ ਹੈ। ਅੱਜ ਵੀ ਜਿਹਦੇ ਕੋਲ ਆਰਡਰ ਸਰ, ਜਿਹਦੇ ਕੋਲ ਕੁਆਲਿਟੀ ਨਹੀਂ ਹੈ ਉਹਦੇ ਕੋਲ ਮੰਦਾ ਹੈ, ਜਿਹਦੀ ਕੁਆਲਿਟੀ ਹੈ ਉਹ ਠੀਕ ਚੱਲ ਰਿਹਾ ਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਦੱਸਦੀ ਕਿ ਉਦੇ ਨਿਟ ਕਰਾਫਟ ਦੱਸਦੀ ਚਾਲੀ ਸਾਲ ਪੁਰਾਣੀ ਓਸਟਰ ਨਾਮ ਤੇ ਲੁਧਿਆਣਾ ਦੇ ਵਿੱਚ ਇੱਕ ਜਾਣੀ ਪਛਾਣੀ ਅ, ਇੱਕ ਉਹ ਟ੍ਰੇਡ ਸੀ ਜਿਹਨੇ ਓਸਟਰ ਨਾਮ ਤੇ ਲੁਧਿਆਣਾ ਵਿੱਚ ਹੌਜ਼ਰੀ ਇੰਡਸਟਰੀ ਵਿੱਚ ਆਪਣੀ ਇੱਕ ਪਹਿਲ ਕਦਮੀ ਸ਼ੁਰੂ ਕੀਤੀ, ਤਾਂ ਅੱਜ ਵੱਡਾ ਅੰਪਾਇਰ ਹੈ ਉਦੇ ਨਿਟ ਕਰਾਫਟ ਤੇ ਓਸਟਰ ਨਾਂ ਤੇ। ਤਾਂ ਖਾਸ ਕਰਕੇ ਫੈਬਰਿਕਸ ਦੇ ਅਲੱਗ-ਅਲੱਗ ਕਾਟਨ ਦੇ ਵਿੱਚ ਹੋ ਚਾਹੇ ਪੋਲੀਸਟਰ ਦੇ ਵਿੱਚ ਹੋਣ, ਤਾਂ ਖਾਸ ਕਰਕੇ ਬੇਬੀ ਕੱਪੜੇ ਦੇ ਜਾਂ ਜੈਂਟਸ ਜਾਂ ਲੇਡੀਜ਼ ਕੱਪੜਿਆਂ ਵਿੱਚ ਫੈਬਰਿਕਸ ਦੇ ਵਿੱਚ ਇੱਕ ਜਾਣਾ ਪਛਾਣਾ ਆਰੇ ਉਹ ਸੁਪੀਰੀਅਰ ਕੁਆਲਿਟੀ ਦੇਣ ਦੀ ਗੱਲ ਜਿਹੜੀ ਆਖੀ ਤੇ ਕੁਆਲਿਟੀ ਨਾਲ ਹੀ ਅੱਜ ਉਦੇ ਨਿਟਵੇਅਰ ਤੇ ਔਸਟਰ ਨਾਂ ਤੇ ਅੱਜ ਲੋਕ ਪੂਰੇ ਵਿਦੇਸ਼ਾਂ 'ਚ ਇਸ ਨਾਮ ਨੂੰ ਭਲੀ ਭਾਂਤ ਫੈਬਰਿਕਸ ਦੀ ਕੁਆਲਿਟੀ ਜਾਣਦੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖਿਓ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਯਾਰਨੈਕਸ ਟੈਕਸ ਇੰਡੀਆ ਡਾਈਕੈਮ ਦੀ ਜਿਹੜੀ ਐਗਜ਼ੀਬਿਸ਼ਨ ਅੱਜ ਦੂਸਰਾ ਦਿਨ ਹੈ, ਕਿਤੇ ਆ ਕੇ ਨਾਰਥ ਭਾਰਤ ਦੀ ਸਭ ਤੋਂ ਵੱਡੀ ਐਗਜ਼ੀਬਿਸ਼ਨ ਦਾ ਇੱਕ ਖਾਸ ਕਰਕੇ ਹੌਜ਼ਰੀ ਇੰਡਸਟਰੀ ਤੇ ਟੈਕਸਟਾਈਲ ਇੰਡਸਟਰੀ ਇਸ ਨੂੰ ਮੁੱਖ ਮੰਨਦੇ ਹੋ ਕਿ ਕਾਫੀ ਜਿਹੜੇ ਬਾਇਰਸ ਹੈ ਉਹ ਕਾਫੀ ਅ, ਰਾ- ਦੇਸ਼ ਦੇ ਅਲੱਗ ਰਾਜਾਂ ਤੋਂ ਆਉਂਦੇ, ਤਾਂ ਇਸ ਐਗਜ਼ੀਬਿਸ਼ਨ ਨੂੰ ਸਭ ਤੋਂ ਵੱਡੀ ਐਗਜ਼ੀਬਿਸ਼ਨ ਮੰਨਿਆ ਜਾਂਦਾ। ਤਾਂ ਉਦੇ ਨਿਟ ਕਰਾਫਟ ਸਭ ਤੋਂ ਵੱਡਾ ਜਿਹੜਾ ਨਾਮ ਹੈ ਪੰਜਾਬ ਦੀ ਇੰਡਸਟਰੀ ਦੇ, ਖਾਸ ਕਰਕੇ ਵੂਲਨ ਦੇ ਵਿੱਚ ਔਰ ਖਾਸ ਕਰਕੇ ਫੈਬਰਿਕਸ ਦੇ ਵਿੱਚ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ Baldev Singh ਜੀ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਸ ਤਰ੍ਹਾਂ ਦੇਖਦੇ ਹੋ? ਅ, ਸਭ ਤੋਂ ਪਹਿਲਾਂ ਮੈਂ ਫੁੱਟਫਾਲ ਕਿੱਦਾਂ ਤੁਹਾਡਾ?
ਸਰ, ਅੱਜ ਸੈਕਿੰਡ ਡੇ ਬਹੁਤ ਅੱਛਾ ਫੁੱਟਫਾਲ ਹੈ ਜੀ ਔਰ ਸੈਟਰਡੇ ਸੰਡੇ ਦਾ ਲੁਧਿਆਣਾ ਬਹੁਤ ਅੱਛਾ ਹੈ ਐਂਡ ਸਪੈਸ਼ਲੀ ਇਹ ਟਾਈਮ we winter ਦਾ ਹੈ ਤੇ ਇਸ ਟਾਈਮ ਪਰਚੇਜ਼ਿੰਗ ਐਂਡ ਸੀਜ਼ਨ ਦਾ ਬੜਾ ਅੱਛਾ ਟਾਈਮ ਹੈ ਜੀ।
ਅ, ਉਦੇ ਨਿਟ ਹਮੇਸ਼ਾ ਨਾਮ ਉਹਦੇ ਨਾਮ ਆਉਂਦਾ, ਤਾਂ ਅ, ਲੋਕਾਂ ਦੇ ਦਿਮਾਗ ਜ਼ਿਹਨ 'ਚ ਗੱਲ ਬੈਠੀ ਹੈ ਸਭ ਤੋਂ ਮੇਨਟੇਨ ਕੁਆਲਿਟੀ ਹੋਊਗੀ ਫੈਬਰਿਕਸ ਦੇ ਵਿੱਚ, ਚਾਹੇ ਉਹ ਕਿਸੇ ਵੀ ਪ੍ਰੋਡਕਟ ਲੈ ਕੇ। ਤਾਂ ਕਿਸ ਤਰ੍ਹਾਂ ਦੇ ਕਿੰਨੇ ਸਾਲ ਤੁਸੀਂ ਕੰਮ ਕਰ ਰਹੇ ਹੋ, ਕੀ ਖਾਸੀਅਤ ਕੀ ਹੈ ਔਰ ਕੀ ਕੀ ਆਈਟਮ ਆਪਾਂ ਬਣਾਉਂਦੇ ਹਾਂ?
ਸਰ, ਕੁਆਲਿਟੀ ਹੈ ਤਾਂ ਸਰਵਾਈਵ ਹੈ, ਕੋਈ ਵੀ ਯੂਨਿਟ ਹੈ ਜਾਂ ਕੋਈ ਵੀ ਬ੍ਰਾਂਡ ਹੈ। ਤੇ ਸਾਨੂੰ ਸਰ ਔਸਟਰ ਗਰੁੱਪ ਨੂੰ more than forty years, forty five years ਹੋ ਗਏ ਔਰ ਜਿਹੜਾ ਇਹ ਅਸੀਂ ਅੰਡਰ Udey Craft ਹੈ, ਇੱਥੇ ਅਸੀਂ ਵਿੰਟਰ ਫੈਬਰਿਕਸ ਬਣਾਉਂਦੇ ਹਾਂ, ਜਿਹਦੇ 'ਚ ਐਂਟੀਪਿਲ, ਸ਼ੇਰਪਾ, ਇਹਨਾਂ ਦੇ ਹੋਰ ਬੜੇ ਕੱਪੜੇ ਆ ਸਰ, ਜੋ ਸੈਮੀ ਵਿੰਟਰ ਐਂਡ ਵਿੰਟਰ ਬਹੁਤ ਯੂਜ਼ ਹੁੰਦੇ ਆ। ਐਂਡ ਸਾਡੀ ਸਪੈਸ਼ਲਿਟੀ ਹੈ, ਜਿਵੇਂ ਤੁਸੀਂ ਕਿਹਾ ਕੁਆਲਿਟੀ, ਸੌਫਟਨੈਸ, ਇਹ ਸਾਡੇ ਕੱਪੜੇ ਬੇਬੀ ਗਾਰਮੈਂਟ, ਜਿਹੜੇ ਜੈਂਟਸ ਦੇ garment, girlish and specially home furnishing ਤੇ ਮਲਟੀ ਜਗ੍ਹਾ ਯੂਜ਼ ਹੁੰਦਾ ਜੀ ਕੱਪੜਾ ਇਹ। ਤੇ ਇਹ ਸਾਰਾ ਸਰ ਮੇਕ ਇਨ ਇੰਡੀਆ, ਕੋਸ਼ਿਸ਼ ਕਰਦੇ ਹਾਂ ਬੈਸਟ ਕੁਆਲਿਟੀ ਦੇਣ ਦੀ।
ਬੈਸਟ ਕੁਆਲਿਟੀ ਦੀ ਗੱਲ ਕੀਤੀ ਹੈ, ਅ, ਇੱਕ ਟ੍ਰੇਡਮਾਰਕ ਸੀ ਓਸਟਰ, ਓਸਟਰ ਨਿਟਵੇਅਰ ਨਾਂ ਤੇ ਤੁਸੀਂ ਸਟਾਰਟ ਕੀਤਾ ਲੁਧਿਆਣਾ, ਚਾਲੀ ਸਾਲ ਦੀ ਗੱਲ ਕੀਤੀ ਹੈ, ਜੁਆਇੰਟ ਫੈਮਿਲੀ ਸੀ, ਬੜੀ ਅੱਛਾ ਇੱਕ ਨਾਮ ਬ੍ਰਾਂਡ ਅੰਪਾਇਰ ਖੜਾ ਕਰਨਾ, ਬੜੀ ਮਿਹਨਤ ਕਰਨੀ ਹੈ ਜੁਆਇੰਟ ਫੈਮਿਲੀ ਦੇ। ਤਾਂ ਅੱਜ ਉਹਦੇ ਨਿਟ ਕਰਾਫਟ ਦੇ ਵੀ ਉਹਦੀ ਅਲੱਗ-ਅਲੱਗ ਫੈਬਰਿਕਸ ਦੇ ਵਿੱਚ ਤੁਸੀਂ ਇੱਕ ਅ, ਮੰਨਿਆ ਹੋਇਆ ਜਾਣਾ ਪਛਾਣਾ ਨਾਮ ਬਣ ਗਏ ਹੋ। ਇਹ ਕਿਸ ਤਰ੍ਹਾਂ ਦੇਖਦੇ ਹੋ ਵੀ ਕਿੰਨੀ ਕੁ ਮਿਹਨਤ ਕਰਨੀ ਪਈ ਇਸ ਇੰਡਸਟਰੀ ਜਾ ਕੇ, ਔਰ ਕਿਸ ਤਰ੍ਹਾਂ ਕੋਈ ਨਵੇਂ ਨਵੇਂ ਰੋਜ਼ ਹਰ ਹਫਤੇ ਬਾਅਦ ਡਿਜ਼ਾਈਨ ਬਣ ਜਾਏ, ਕਿੰਨੀ ਕੁ ਮਿਹਨਤ ਕਰਨੀ ਪੈ ਰਹੀ ਹੈ ਅੱਜ ਦੇ ਦੌਰ ਦੇ ਵਿੱਚ?
ਸਰ, ਫੈਸ਼ਨ ਦੀ ਇੰਡਸਟਰੀ 'ਚ ਡਿਜ਼ਾਈਨਿੰਗ ਜਾਂ ਨਵਾਂਪਨ, ਨਵੀਂ ਡਿਜ਼ਾਈਨਿੰਗ, ਨਵੇਂ ਯਾਨ, ਇਹ ਤਾਂ ਸਰ ਹਰ ਸਾਲ ਐਗਜ਼ਾਮ ਦੇਣਾ ਪੈਂਦਾ ਹੈ। ਤੇ ਔਰ ਪੋਲੀਸਟਰ ਸਰ ਬਹੁਤ ਕੁਝ ਚੇਂਜ ਹੋਇਆ। ਅਸੀਂ ਪੋਲੀਸਟਰ 'ਚ ਐਂਡ ਕਾਟਨ, ਪੀਸੀ ਜਾਂ ਵੁਲਵਨ 'ਚ ਸਾਡੇ ਮਲਟੀ ਆਰਟੀਕਲ ਬਣਦੇ ਆ ਔਰ ਅਸੀਂ ਆਰਟੀਕਲ ਵਾਈਜ਼ ਸਰ ਸਾਡਾ ਡਿਫਰੈਂਟ ਬ੍ਰਾਂਡ ਹੈ। ਤੇ ਨਵੀਂ ਪਨ ਤਾਂ ਸਰ ਹਰ ਦੇਖੋ ਯਾਨ ਵੀ ਨਵੇਂ ਨਵੇਂ ਆ ਰਹੇ ਆ, ਉਹਦੇ 'ਚ ਪ੍ਰੋਸੈਸਿੰਗ ਹੈ, ਡਾਈਜ਼ ਕੈਮੀਕਲ ਬਹੁਤ ਅੱਛੇ ਆ ਗਏ। ਤੇ ਪੋਲੀਸਟਰ ਸਰ ਹੁਣ ਉਹ ਪੋਲੀਸਟਰ ਨਹੀਂ ਰਿਹਾ ਜੋ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸੀਗਾ। ਤੇ ਇਹ 'ਚ ਬਹੁਤ ਡਿਫਰੈਂਟ ਤਰ੍ਹਾਂ ਦੇ ਕੈਮੀਕਲ ਸੌਫਟਨੈਸ ਮੇਨਟੇਨ ਕਰਦੇ ਆ ਜੀ ਇਹਦੇ 'ਚ।
ਅ, ਕਿਸ ਤਰ੍ਹਾਂ ਹੁਣ ਅਸੀਂ ਕੰਪੀਟੀਸ਼ਨ ਕਿੱਦਾਂ ਮੰਨਦੇ ਹਾਂ? ਅਗਰ ਅ, ਸੂਰਤ ਦੀ ਗੱਲ ਕੀਤੀ ਜਾਂਦੀ ਹੈ ਜਾਂ ਅ, ਲੁਧਿਆਣਾ ਦੀ ਗੱਲ ਕੀਤੀ ਹੈ, ਯਾਰਨ ਦੇ ਵਿੱਚ ਪੋਲੀਸਟਰ ਦੀ ਗੱਲ ਕੀਤੀ, ਕਾਟਨ ਦੀ, ਕਿੰਨਾ ਡਿਫਰੈਂਸ ਆ ਗਿਆ, ਕਿੰਨਾ ਵੇਰੀਏਸ਼ਨ ਹੁਣ ਹੋ ਰਿਹਾ ਤਾਂ ਕਿ ਅ, ਥੋੜੀ ਇੰਡਸਟਰੀ ਲੁਧਿਆਣਾ ਦੀ ਥੋੜੀ ਡਾਊਨ ਜਾ ਰਹੀ ਕਿਸੇ ਲਈ?
ਸਰ, ਡਾਊਨ ਜਾਣ ਦਾ ਇੱਕੋ ਹੀ ਹੈ, ਕੁਆਲਿਟੀ। ਕੁਆਲਿਟੀ ਮੇਨਟੇਨ ਕਰਾਂਗੇ ਸਰ, ਜਿਹਦੇ ਕੋਲ ਕੁਆਲਿਟੀ ਹੈ ਉਹਦਾ ਬ੍ਰਾਂਡ ਕਦੇ ਡਾਊਨ ਨਹੀਂ ਹੈ। ਅੱਜ ਵੀ ਜਿਹਦੇ ਕੋਲ ਆਰਡਰ ਸਰ, ਜਿਹਦੇ ਕੋਲ ਕੁਆਲਿਟੀ ਨਹੀਂ ਹੈ ਉਹਦੇ ਕੋਲ ਮੰਦਾ ਹੈ। ਜਿਹਦੀ ਕੁਆਲਿਟੀ ਹੈ ਉਹ ਠੀਕ ਚੱਲ ਰਿਹਾ ਜੀ।
ਬਹੁਤ ਬਹੁਤ ਸ਼ੁਕਰੀਆ। ਸੋ ਦੱਸਦੀ ਕਿ ਉਦੇ ਨਿਟ ਕਰਾਫਟ ਦੱਸਦੀ ਚਾਲੀ ਸਾਲ ਪੁਰਾਣੀ ਓਸਟਰ ਨਾਮ ਤੇ ਲੁਧਿਆਣਾ ਦੇ ਵਿੱਚ ਇੱਕ ਜਾਣੀ ਪਛਾਣੀ ਅ, ਇੱਕ ਉਹ ਟ੍ਰੇਡ ਸੀ ਜਿਹਨੇ ਓਸਟਰ ਨਾਮ ਤੇ ਲੁਧਿਆਣਾ ਵਿੱਚ ਹੌਜ਼ਰੀ ਇੰਡਸਟਰੀ ਵਿੱਚ ਆਪਣੀ ਇੱਕ ਪਹਿਲ ਕਦਮੀ ਸ਼ੁਰੂ ਕੀਤੀ, ਤਾਂ ਅੱਜ ਵੱਡਾ ਅੰਪਾਇਰ ਹੈ ਉਦੇ ਨਿਟ ਕਰਾਫਟ ਦੇ ਓਸਟਰ ਨਾਂ ਤੇ। ਤਾਂ ਖਾਸ ਕਰਕੇ ਫੈਬਰਿਕਸ ਦੇ ਅਲੱਗ-ਅਲੱਗ ਕਾਟਨ ਦੇ ਵਿੱਚ ਹੋ ਚਾਹੇ ਪੋਲੀਸਟਰ ਦੇ ਵਿੱਚ ਹੋਣ, ਤਾਂ ਖਾਸ ਕਰਕੇ ਬੇਬੀ ਕੱਪੜੇ ਦੇ ਜਾਂ ਜੈਂਟਸ ਜਾਂ ਲੇਡੀਜ਼ ਕੱਪੜਿਆਂ ਵਿੱਚ ਫੈਬਰਿਕਸ ਦੇ ਵਿੱਚ ਇੱਕ ਜਾਣਾ ਪਛਾਣਾ ਆਰੇ ਉਹ ਸੁਪੀਰੀਅਰ ਕੁਆਲਿਟੀ ਦੇਣ ਦੀ ਗੱਲ ਜਿਹੜੀ ਆਖੀ ਤੇ ਕੁਆਲਿਟੀ ਨਾਲ ਹੀ ਅੱਜ ਉਦੇ ਨਿਟਵੇਅਰ ਤੇ ਓਸਟਰ ਨਾਂ ਤੇ ਅੱਜ ਲੋਕ ਪੂਰੇ ਵਿਦੇਸ਼ਾਂ 'ਚ ਇਸ ਨਾਮ ਨੂੰ ਭਲੀ ਭਾਂਤ ਫੈਬਰਿਕਸ ਦੀ ਕੁਆਲਿਟੀ ਜਾਣਦੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।